ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਫੇਰ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਈ ਹਾਂ। ਅੱਜ ਮੈਂ ਬਣਾਉਂਗੀ ਵੈਜੀ ਸਲਾਈਡਰ। ਤੁਸੀਂ ਜੇ ਕੋਈ ਘਰ ਤੁਹਾਡੇ ਕੋਈ ਗੈਸਟ ਆ ਰਿਹਾ ਹੁੰਦਾ ਤੇ ਤੁਸੀਂ ਕੋਈ ਪਕੌੜੇ ਸ਼ਕੌੜੇ ਜੇ ਤੁਸੀਂ ਨਹੀਂ ਚਾਹੁੰਦੇ ਬਣਾਉਣਾ, ਤੇ ਤੁਸੀਂ ਇਹ ਈਜ਼ੀ ਰੈਸਪੀ ਦੇ ਨਾਲ ਵੈਜੀ ਸਲਾਈਡਰ ਬਣਾ ਸਕਦੇ ਹੋ। ਇਹਦੇ ਲਈ ਮੈਂ ਕੀ ਲਿਆ ਹੈਗਾ, ਸਮਾਨ ਕੀ ਚਾਹੀਦਾ? ਇੱਕ ਤੇ ਤੁਸੀਂ ਪਾਉ ਭਾਜੀ ਵਾਲੇ ਬਨ ਲੈ ਲਓ, ਉਹਦੇ ਨਾਲ ਮੇਰੇ ਕੋਲੇ ਹੈਗਾ ਗਾਰਲਿਕ ਤੇ ਜਿੰਜਰ ਜਿਹੜਾ ਮੈਂ ਇਕੱਠਾ ਗ੍ਰਾਈਂਡ ਕਰ ਲਿਆ, ਥੋੜ੍ਹੀ ਜਿਹੀ ਹਰੀ ਪੈਪਰ ਹੈਗੀ ਆ, ਹਰੀ ਮਿਰਚ, ਲਾਲ ਪਿਆਜ਼, ਟਮਾਟਰ, ਥੋੜ੍ਹੀ ਜਿਹੀ ਮੈਂ ਕੈਬੇਜ ਜਿਹੜੀ ਸੀਗੀ, ਬੰਦ ਗੋਭੀ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਜਿਹੜੀ ਸੀ ਉਹਨੂੰ ਮੈਂ ਕ੍ਰਸ਼ ਕਰ ਲਈ ਗ੍ਰਾਈਂਡਰ 'ਚ। ਤੇ ਇਦਾਂ ਹੀ ਮੈਂ ਥੋੜ੍ਹੀ ਜਿਹੀ ਗਾਜਰਾਂ ਜਿਹੜੀਆਂ ਹੈਗੀਆਂ, ਕੈਰਟਸ, ਉਹਨਾਂ ਨੂੰ ਮੈਂ ਕ੍ਰਸ਼ ਕਰ ਲਿਆ। ਨਾਲ ਮੈਨੂੰ ਚਾਹੀਦੇ ਥੋੜ੍ਹੇ ਉਬਲੇ ਆਲੂ। ਇਹਦੇ ਵਿੱਚ ਮੈਨੂੰ ਥੋੜ੍ਹੀ ਜਿਹੀ ਚਾਹੀਦੀ ਕੈਚਅਪ, ਨਾਲ ਚਾਹੀਦੀ ਹੈ ਦੇਗੀ ਮਿਰਚ, ਤੁਸੀਂ ਕਿਹੜੇ ਵੀ ਬ੍ਰਾਂਡ ਦੀ ਲੈ ਸਕਦੇ ਹੋ, ਪਾਓ ਭਾਜੀ ਮਸਾਲਾ, ਤੇ ਨਾਲ ਸਾਨੂੰ ਚਾਹੀਦੀ ਹੈ ਚੀਜ਼। ਮੇਰੇ ਕੋਲ ਕਿਰਕਲੈਂਡ ਦੀ ਹੈਗੀ ਹੈ, ਟੈਕਸਮੈਕਸ, ਤੁਸੀਂ ਜਿਹੜੀ ਵੀ ਤੁਹਾਡੇ ਕੋਲ ਹੋਵੇ, ਮੋਜ਼ਰੇਲਾ, ਚੈਡਰ ਔਰ ਐਨੀਥਿੰਗ, ਜਿਹੜੀ ਵੀ ਚੀਜ਼ ਤੁਸੀਂ ਲਾਈਕ ਕਰਦੇ ਹੋ, ਉਹ ਤੁਸੀਂ ਯੂਜ਼ ਕਰ ਸਕਦੇ ਆ। ਓਕੇ, ਹਾਂਜੀ, ਮੈਂ ਹੁਣ ਇੱਕ ਪੈਨ ਲਿਆ, ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਆਇਲ ਪਾ ਲਿਆ ਤੇ ਆਇਲ ਪਾਉਣ ਦੇ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਸਿਜ਼ਲਿੰਗ ਲਈ ਜੀਰਾ ਪਾ ਦੂੰਗੀ। ਜੋ ਜੀਰਾ ਥੋੜ੍ਹਾ ਜਿਹਾ ਸਿਜ਼ਲਿੰਗ ਹੋ ਗਿਆ, ਇਹਦੇ ਨਾਲ ਮੈਂ ਜਿਹੜੇ ਪਿਆਜ਼ ਕੱਟੇ ਸੀ, ਇਹ ਆਪਾਂ ਪਾ ਦਾਂਗੇ। There you go. ਇਹ ਹੋ ਗਏ ਪਿਆਜ਼ ਆਪਣੇ। ਤੇ ਪਿਆਜ਼ ਨੂੰ ਜਦ ਥੋੜ੍ਹਾ ਜਿਹਾ ਆਪਾਂ ਨੇ ਪਿੰਕ, ਲਾਈਟ ਪਿੰਕ ਬਰਾਊਨ ਕਰ ਲੈਣਾ, ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ, ਪਿੰਕਿਸ਼ ਕਰਨਾ ਇਹਨੂੰ। ਤੇ ਥੋੜ੍ਹੇ ਜਿਹੇ ਜਿਹੜੀਆਂ ਜਿਹੜੀਆਂ ਸਬਜ਼ੀਆਂ ਹੈਗੀਆਂ, ਬਹੁਤ ਜ਼ਿਆਦਾ ਇਹਨੂੰ ਉਹ ਡਾਰਕ ਨਹੀਂ ਕਰਨਾ। ਹਾਂਜੀ, ਹੁਣ ਥੋੜ੍ਹੀ ਜਿਹੀ ਇਹਦੇ ਵਿੱਚ ਮੈਂ ਅਦਰਕ ਲਸਣ ਦੀ ਪੇਸਟ ਪਾ ਦਿੱਤੀ ਥੋੜ੍ਹੀ ਜਿਹੀ ਹੋਣ ਵਾਸਤੇ। ਇਹਦੇ ਨਾਲ ਹੀ ਮੈਂ ਜਿਹੜੀਆਂ ਥੋੜ੍ਹੀਆਂ ਜਿਹੜੀਆਂ ਮਿਰਚਾਂ ਕੱਟੀਆਂ ਸੀਗੀਆਂ, ਉਹ ਪਾ ਦਿੱਤੀਆਂ। ਤੇ ਹੁਣ ਇਹਨੂੰ ਆਪਾਂ ਥੋੜ੍ਹੀ ਕੁ ਦੇਰ ਹੋਰ ਇਹਨੂੰ ਭੁੰਨਾਂਗੇ, ਕਿਉਂਕਿ ਲਸਣ ਜਿਹੜਾ ਹੈਗਾ, ਅਦਰਕ ਦਾ ਤਾਂ ਕੋਈ ਨਹੀਂ, ਅਦਰਕ ਤਾਂ ਤੁਸੀਂ ਕੱਚਾ ਵੀ ਖਾ ਸਕਦੇ ਹੋ, ਪਰ ਜਿਹੜੀ ਲਸਣ ਹੈਗਾ ਉਹ ਤੁਹਾਨੂੰ ਥੋੜ੍ਹਾ ਜਿਹਾ ਉਹਦੀ ਭੁੰਨਣ ਦੀ ਲੋੜ ਹੁੰਦੀ ਹੈ, ਪਰ ਉਹਨੂੰ ਟੂ ਮੱਚ ਨਹੀਂ ਭੁੰਨਣਾ ਚਾਹੀਦਾ, ਕਿਉਂਕਿ ਉਹਦੇ ਵਿੱਚ ਜਿਹੜਾ ਸਵਾਦ ਆ ਫਿਰ ਕੜੱਤਣ 'ਚ ਆ ਜਾਂਦਾ। ਸੋ ਇਸ ਕਰਕੇ ਮੈਂ ਇਹਨੂੰ ਥੋੜ੍ਹਾ ਜਿਹਾ ਭੁੰਨਾਂਗੀ ਤੇ ਫਿਰ ਮੈਂ ਬਾਕੀ ਵੈਜੀਸ ਪਾਵਾਂਗੀ। ਹਾਂਜੀ, ਹੁਣ ਇਹਦੇ ਨਾਲ ਹੀ ਮੈਂ ਜਿਹੜੀਆਂ ਬਾਕੀ ਵੈਜੀਸ ਸੀਗੀਆਂ, ਜਿਹੜੀਆਂ ਕੈਬੇਜ ਸੀਗੀ, ਉਹ ਮੈਂ ਥੋੜ੍ਹੀ ਜਿਹੀ ਇਹਦੇ ਵਿੱਚ ਕੈਬੇਜ ਪਾ ਦਿੱਤੀ ਹੈ। ਤੇ ਥੋੜ੍ਹੀ ਜਿਹੀ ਇਹਦੇ ਵਿੱਚ ਮੈਂ ਕੀ, ਜਿਹੜੀਆਂ ਗਾਜਰਾਂ ਹੈਗੀਆਂ ਕ੍ਰਸ਼ ਕੀਤੀਆਂ ਹੋਈਆਂ, ਉਹ ਪਾ ਦੂੰ। ਕਲਰਫੁੱਲ ਲੱਗਣਾ ਚਾਹੀਦਾ ਤੇ ਬਾਕੀ ਵੈਸੇ ਵੀ ਫਿਰ ਸਾਰੀਆਂ ਚੀਜ਼ਾਂ ਦਾ ਹੀ ਸਵਾਦ ਆ ਜਾਂਦਾ। ਤੇ ਇਹਦੇ ਵਿੱਚ ਜਿਹੜੇ ਟਮਾਟਰ ਸੀਗੇ ਆਪਾਂ ਨੇ, ਇਹ ਦੋ ਟਮਾਟਰ ਹੈਗੇ ਆ, ਇਹ ਮੈਂ ਸਾਰੇ ਦੇ ਸਾਰੇ ਟਮਾਟਰ ਪਾ ਦਿੱਤੇ ਇਹਦੇ ਵਿੱਚ।
ਤੇ ਇਹਦੇ ਨਾਲ ਕੀ ਹੈ, ਹੁਣ ਇਹਨੇ ਪਾਣੀ ਛੱਡਣਾ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਸਵਾਦ ਅਨੁਸਾਰ ਨਮਕ ਪਾਉਂਗੀ, ਕਿਉਂਕਿ ਉਹਦੇ ਨਾਲ ਜਿਹੜੀਆਂ ਇਹ ਚੀਜ਼ਾਂ ਹੈਗੀਆਂ, ਇਹ ਸੋਹਣੀਆਂ ਕੁੱਕ ਹੋ ਜਾਣਗੀਆਂ। ਤੇ ਫਿਰ ਤੁਹਾਨੂੰ ਦੱਸਦੀ ਹਾਂ ਅੱਗੇ ਕੀ ਕਰਨਾ। ਹਾਂਜੀ, ਇਹਦੇ ਵਿੱਚ ਆਪਣੇ ਤੁਸੀਂ ਸਵਾਦ ਮੁਤਾਬਕ ਜਿੰਨਾ ਕੁ ਤੁਸੀਂ ਲਾਈਕ ਕਰਦੇ ਹੋ, ਉਨਾ ਕੁ ਤੁਸੀਂ ਨਮਕ ਪਾ ਦਿਓ ਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦਿੱਤੀ ਮੈਂ ਇਹਦੇ ਵਿੱਚ, ਠੀਕ ਹੈ। ਹਾਂਜੀ, ਹੁਣ ਦੇਖੋ ਤੁਸੀਂ, ਟਮਾਟਰ ਜਿਹੜੇ ਆਪਾਂ ਨੇ ਪਾਏ ਸੀਗੇ, ਇਹਨਾਂ ਨੇ ਪਾਣੀ ਛੱਡ ਦਿੱਤਾ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਦੇਗੀ ਮਿਰਚ ਪਾ ਦਾਂਗੇ ਨਾਲ ਹੀ, ਤੇ ਜਿਹੜੀ ਕਿ ਮੈਂ MDH ਦੀ ਲਈ ਹੈ, 1 ਚਮਚ ਮੈਂ ਦੇਗੀ ਮਿਰਚ ਪਾਈ ਹੈ। ਤੇ ਇਹਦੇ ਨਾਲ ਫਿਰ ਆਪਾਂ ਕੀ ਕਰਾਂਗੇ, ਜਿਹੜਾ ਹੈਗਾ ਪਾਓ ਭਾਜੀ ਮਸਾਲਾ, ਇਹ ਜਿਹੜਾ ਹੈ ਉਹ ਪਾ ਦਾਂਗੇ। ਇਹਦੇ ਵਿੱਚ ਤੁਸੀਂ ਸਮਝ ਲਓ 1.5 ਕੁ ਚਮਚ ਮੈਂ ਇਹ ਪਾ ਦਿੱਤਾ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਰਲਾਵਾਂਗੇ। ਰਲਾ ਕੇ ਜਿੰਨੀ ਚਿਰ ਇਹ ਜਿਹੜੇ ਆਪਣੇ ਟਮਾਟਰ ਹੈਗੇ ਆ, ਇਹ ਬਿਲਕੁਲ ਆਪਣਾ ਪਾਣੀ ਸੋਕ ਨਹੀਂ ਲੈ ਲੈਂਦੇ, ਉਸ ਵੇਲੇ ਤੱਕ ਅਸੀਂ ਇਹਨੂੰ ਕੁੱਕ ਕਰਾਂਗੇ। ਤੇ ਇਹਦੇ ਵਿੱਚ ਫਿਰ ਆਪਾਂ ਕੀ ਪਾਵਾਂਗੇ? ਆਲੂ ਜਿਹੜੇ ਅਸੀਂ ਮੈਸ਼ ਕਰ ਲਏ ਆ, ਤੇ ਜਿਹੜੇ ਮੈਂ ਤੁਹਾਨੂੰ ਉਬਾਲ ਕੇ ਦੱਸੇ ਸੀਗੇ ਰੱਖੇ ਹੋਏ ਆ, ਉਹ ਮੈਸ਼ ਹੋ ਗਏ ਆ। ਹੁਣ ਤੁਸੀਂ ਦੇਖੋ ਵੀ ਇਹ ਸਾਰੀਆਂ ਇਹਨੇ ਸੋਕ ਲਈਆਂ ਤੇ 2-4 ਮਿੰਟ ਅਸੀਂ ਇਹਨੂੰ ਰੱਖਾਂਗੇ ਇਦਾਂ ਹੀ ਤੇ ਫਿਰ ਆਪਾਂ ਆਲੂ ਪਾਵਾਂਗੇ। ਹਾਂਜੀ, ਹੁਣ ਤੁਸੀਂ ਦੇਖੋ ਥੋੜ੍ਹਾ ਜਿਹਾ ਵਧੀਆ ਹੋ ਗਿਆ ਤੇ ਥੋੜ੍ਹੇ ਜਿਹੇ ਘਿਓ ਛੱਡਣ ਲੱਗ ਗਿਆ। ਤੇ ਹੁਣ ਜਿਹੜੇ ਆਪਾਂ ਆਲੂ ਸੀਗੇ ਮੈਸ਼ ਕਰ ਲਏ ਸੀਗੇ, ਉਹ ਸਾਰੇ ਆਲੂ ਪਾ ਦਾਂਗੇ। ਇਹ ਇਹਦੇ ਵਿੱਚ ਆਲੂ ਪਾ ਦਿੱਤੇ, ਠੀਕ ਹੈ। ਇਹਨੂੰ ਥੋੜ੍ਹੀ ਦੇਰ ਕੁੱਕ ਕਰਾਂਗੇ ਕਿ ਸਾਰੀਆਂ ਜਿਹੜੇ ਮਸਾਲੇ ਹੈਗੇ ਵਿੱਚ ਰਲ ਜਾਣ ਤੇ ਫਿਰ ਮਿਲਦੇ। ਹਾਂਜੀ, ਹੁਣ ਮੈਂ ਇਹ 'ਚ ਕਸਤੂਰੀ ਮੇਥੀ ਲਈ ਹੈ, ਇਹਨੂੰ ਥੋੜ੍ਹੀ ਜਿਹੀ ਇਹਦੇ ਉੱਤੇ ਛਿੜਕ ਦੂੰਗੀ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਮਸਾਲਾ ਆਪਣਾ ਸਾਬਤ ਧਨੀਆ, ਉਹ ਮੈਂ ਥੋੜ੍ਹਾ ਜਿਹਾ ਇਹਨੂੰ ਗ੍ਰਾਈਂਡ ਕੀਤਾ, ਬਿਲਕੁਲ ਪਾਊਡਰ ਨਹੀਂ ਮੈਂ ਲਿਆ, ਇਹ ਗ੍ਰਾਈਂਡ ਕੀਤਾ ਹੋਇਆ ਇਹ ਧਨੀਆ। ਇਹ ਜਦੋਂ ਮੂੰਹ 'ਚ ਆਉਂਦਾ ਬਹੁਤ ਜ਼ਿਆਦਾ ਸਵਾਦ ਲੱਗਦਾ, ਤੇ ਇਹ ਪਾ ਦਿੱਤਾ। ਸੋ ਇਹ ਸਾਰੀ ਆਪਣੀ ਜਿਹੜਾ ਸਟੱਫ ਸੀਗਾ, ਇਹ ਰੈਡੀ ਹੋ ਗਿਆ। ਤੇ ਹੁਣ ਤੁਹਾਨੂੰ ਮਿਲਦੇ ਹਾਂ ਆਪਾਂ। ਹਾਂਜੀ, ਹੁਣ ਤੁਸੀਂ ਦੇਖੋ ਵੀ ਮੈਂ ਇਹਨਾਂ ਨੂੰ ਦੋਨਾਂ ਨੂੰ ਹਾਫ ਵੇ ਕੱਟ ਲਿਆ, ਦੋਨਾਂ ਨੂੰ ਸਾਈਡ ਤੇ ਰੱਖ ਲਿਆ। ਹੁਣ ਕੀ ਕਰਾਂਗੇ, ਇਹਦੇ ਉੱਤੇ ਥੋੜ੍ਹੀ ਜਿਹੀ ਆਪਾਂ ਕੈਚਅਪ ਲਾ ਦਾਂਗੇ ਦੋਨੋਂ ਦੇ ਪਾਸੇ, ਤੇ ਉਹਨੂੰ ਈਵਨਲੀ ਜਿਹੜੀ ਹੈਗੀ ਆਪਾਂ ਸਪਰੈਡ ਕਰ ਲਾਂਗੇ। ਹਾਂਜੀ, ਹੁਣ ਆਹ ਦੇਖੋ, ਮੈਂ ਸਾਰੀ ਜਿਹੜੀ ਸੀਗੀ ਈਵਨਲੀ ਇਹਨੂੰ ਸਪਰੈਡ ਕਰ ਲਈ ਹੈ। ਹੁਣ ਕੀ ਕਰਾਂਗੇ ਆਪਾਂ, ਜਿਹੜਾ ਆਪਣਾ ਮਿਕਸਚਰ ਹੈਗਾ ਆਲੂਆਂ ਦਾ, ਉਹ ਆਪਾਂ ਜਿਹੜਾ ਬਾਟਮ ਹੈਗਾ ਉਹਦੇ ਉੱਤੇ ਪਾਵਾਂਗੇ, ਠੀਕ ਹੈ। ਬਾਟਮ ਦੇ ਪਾਉਣ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਇੱਥੋਂ ਪਹਿਲਾਂ ਉਹ ਮੈਂ ਜਿਹੜਾ ਹੈਗਾ ਮਿਕਸਚਰ ਆ ਮੈਂ ਤੁਹਾਡੇ ਸਾਹਮਣੇ ਰੱਖਦੀ। ਇਹ ਜਿਹੜਾ ਮਿਕਸਚਰ ਹੈ, ਇਹ ਆਪਾਂ ਨੇ ਪਾਇਆ ਇਹਦੇ ਉੱਤੇ, ਸਾਰੇ ਬੰਨੇ ਆਪਾਂ ਨੇ ਈਵਨਲੀ ਲਾ ਲੈਣਾ, ਠੀਕ ਹੈ। ਤੇ ਇਹ ਤੁਸੀਂ ਈਵਨ ਸਨੈਕ ਦੇ ਵਿੱਚ ਵੀ ਬਣਾਓ, ਜੇ ਕੋਈ ਤੁਹਾਡੇ ਘਰ ਕੋਈ ਆਇਆ, you know what, ਬਹੁਤ ਵਧੀਆ ਲੱਗਦਾ ਹੈ। ਇਹਦੇ ਨਾਲ ਤੁਸੀਂ ਗ੍ਰੀਨ ਚਟਨੀ ਸਰਵ ਕਰ ਲਓ, ਤੁਸੀਂ ਰੈੱਡ ਚਟਨੀ ਲਾ ਲਓ। ਜੇ ਕਿਡਸ ਲਾਈਕ ਕਰਦੇ ਆ ਕੈਚਅਪ, ਕੈਚਅਪ ਆਲਰੇਡੀ ਹੈਗੀ ਹੈ, ਸੋ ਤੁਹਾਨੂੰ ਉਹਦੀ ਲੋੜ ਨਹੀਂ ਹੈਗੀ। ਹੁਣ ਇਹ ਆਪਾਂ ਪਾ ਲਿਆ ਤੇ ਇਹਦੇ ਉੱਤੇ ਆਪਾਂ ਕੀ ਕਰਾਂਗੇ, ਜਿਹੜੀ ਆਪਣੇ ਕੋਲੇ ਚੀਜ਼ ਹੈਗੀ ਹੈ, ਹਨਾ, ਇਹ ਚੀਜ਼ ਆਪਾਂ ਇਹਦੇ ਉੱਤੇ ਸਪਰੈਡ ਕਰ ਦਾਂਗੇ। There you go. You will see the cheese is all everywhere. There you go. ਕਈ ਵਾਰ ਤੁਸੀਂ ਚਾਹੋ ਤੇ ਉਹਦੇ ਉੱਤੇ ਤੁਸੀਂ ਜਿਹੜੇ ਹੈਗੀਆਂ ਆਪਣੇ ਕ੍ਰਸ਼ਡ ਚਿੱਲੀ ਹੈਗੀ ਆ, ਚਿੱਲੀਜ਼ ਫਲੇਕਸ, ਉਹ ਵੀ ਪਾ ਸਕਦੇ ਹੋ। ਤੇ ਪਰ ਮੈਂ ਇਹਦੇ ਵਿੱਚ ਗ੍ਰੀਨ ਜਿਹੜੀ ਚਿੱਲੀ ਸੀਗੀ ਉਹ ਪਾ ਹੀ ਦਿੱਤੀ ਹੈ। ਕਈ ਵਾਰ ਟੂ ਮੱਚ ਹੋ ਜਾਂਦੀ ਹੈ ਫਿਰ, ਇਸ ਕਰਕੇ ਮੈਂ ਉਹਨੂੰ ਅਵੋਇਡ ਕਰੂੰਗੀ। ਤੇ ਹੁਣ ਕੀ ਕਰਨਾ ਆਪਾਂ ਨੇ, ਇਹ ਸਾਰੇ ਨੂੰ ਇੱਕ ਦੂਜੇ ਦੇ ਉੱਪਰ ਲਾ ਦੇਣਾ। ਉੱਪਰ ਲਾਉਣ ਤੋਂ ਬਾਅਦ ਫਿਰ ਆਪਾਂ ਨੇ ਕੀ ਕਰਨਾ ਹੈ, ਮੇਰੇ ਕੋਲੇ ਇੱਕ ਪੈਨ ਹੈਗਾ, ਇਹ ਪੈਨ ਦੇ ਨਾਲ ਇਹਦੇ ਵਿੱਚ ਥੋੜਾ ਜਿਹਾ ਮੈਂ ਥੱਲੇ ਆਇਲ ਸਪਰੈਡ ਕਰ ਲਿਆ, ਜਿਹੜਾ ਕਿ ਇਹਦੇ ਥੱਲੇ ਲੱਗ ਜਾਊਗਾ, ਤੇ ਇਹ ਮੈਂ ਇਹਦੇ ਵਿੱਚ ਰੱਖ ਦਿੱਤੇ, ਠੀਕ ਹੈ। ਇਹਦੇ ਉੱਤੇ ਮੈਂ ਥੋੜਾ ਜਿਹਾ ਉੱਤੇ ਜਿਹੜਾ ਸੀ ਆਇਲ ਸਪ੍ਰਿੰਕਲ ਕਰ ਦਿੱਤਾ, that's it. ਤੇ ਉਸ ਤੋਂ ਬਾਅਦ ਜੇ ਤੁਹਾਨੂੰ ਧਨੀਆ ਚਾਹੀਦਾ, ਤੁਸੀਂ ਉਸ ਤੋਂ ਬਾਅਦ ਬਣਨ ਤੋਂ ਬਾਅਦ ਧਨੀਆ ਪਾ ਸਕਦੇ ਆ। ਤੇ ਪਰ ਮੈਂ ਹੁਣ ਇਹਦੀ, ਹਾਂਜੀ, ਮੈਂ ਹੁਣ ਆਪਣਾ ਜਿਹੜਾ ਓਵਨ ਹੈਗਾ ਉਹ 'ਚ 400 ਤੇ ਬੇਕ ਦੇ ਉੱਤੇ ਪ੍ਰੀ ਹੀਟ ਕਰ ਲਿਆ। ਤੇ ਤੁਸੀਂ ਆਪਣੇ ਓਵਨ ਦੇ ਹਿਸਾਬ ਦੇ ਨਾਲ ਤੁਸੀਂ ਦੇਖਿਓ ਵੀ ਜਿਹੜਾ ਤੁਸੀਂ ਬਾਟਮ ਤੇ ਅਪ ਤੁਹਾਡਾ ਬਹੁਤ ਨਾਈਸਲੀ ਕੁੱਕ ਹੋ ਜਾਵੇ। ਇਹਨੂੰ ਐਵੇਂ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ, ਹਾਰਡਲੀ ਮੇਬੀ 10 ਮਿੰਟਸ ਤੋਂ ਵੀ ਲੈਸ ਟਾਈਮ ਦੇ ਵਿੱਚ ਤੁਸੀਂ ਇਹਨੂੰ ਕੁੱਕ ਕਰ ਸਕਦੇ ਆ। ਤੁਸੀਂ ਆਪਣੇ ਜਿਹੜਾ ਟੈਂਪਰੇਚਰ ਹੈਗਾ ਉਹ ਤੁਸੀਂ ਆਪਣੇ ਓਵਨ ਦੇ ਹਿਸਾਬ ਦੇ ਨਾਲ ਐਡਜਸਟ ਵੀ ਕਰ ਸਕਦੇ ਹੋ। I don't want you to put the on the 400 and ਤੇ ਤੁਹਾਡੇ ਲਈ ਉਹ ਬਰਨ ਹੋ ਜਾਵੇ। Every stove has a different kind of a heating system. ਮੇਰਾ ਇਹ ਜਿਹੜਾ ਹੈਗਾ ਗੈਸ ਓਵਨ ਹੈਗਾ, ਤਾਂ ਮੈਂ ਇਹਨੂੰ 400 ਤੇ ਰੱਖਿਆ। ਜੇ ਤੁਹਾਡਾ ਇਲੈਕਟ੍ਰਿਕ ਹੈਗਾ, ਮੇਬੀ ਤੁਹਾਨੂੰ 375 ਔਰ 350 ਤੇ ਹੀ ਗੁੱਡ ਰਹਿ ਜਾਊਗਾ। ਤੇ ਆਪਾਂ ਹੁਣ ਵਿੱਚ ਰੱਖਦੇ ਹਾਂ। ਦੇਖੋ, ਮੈਂ ਹੁਣ ਇਹਨੂੰ ਇਹਦੇ ਉੱਤੇ, ਇਹਨੂੰ ਮੈਂ ਥੱਲੇ ਵਾਲੀ ਟਰੇ ਦੇ ਉੱਤੇ ਰੱਖਦੀ ਹਾਂ। ਹੁਣ ਈਵਨਲੀ ਇਹ ਕੁੱਕ ਹੋ ਜਾਊਗਾ ਤੇ ਆਪਾਂ ਮਿਲਦੇ ਹਾਂ ਤੇ ਫਿਰ ਮੈਂ ਤੁਹਾਨੂੰ ਫਾਈਨਲ ਲੁੱਕ ਦਿਖਾਉਣੀ। ਹਾਂਜੀ, ਹੁਣ ਆਪਾਂ ਇਹਨੂੰ ਦੇਖਦੇ ਹਾਂ ਕੱਢ ਕੇ। ਇਹ ਨਾਈਸ ਐਂਡ ਕ੍ਰਿਸਪੀ ਹੋ ਗਏ ਆ ਤੇ ਆਪਾਂ ਨੂੰ ਇਹ ਬਾਹਰ ਕੱਢਾਂਗੇ। ਹਾਂਜੀ, ਹੁਣ ਮੈਂ ਨਾ ਇੱਕ ਥੋੜਾ ਜਿਹਾ ਬਟਰ ਲਿਆ, ਉਹਦੇ ਵਿੱਚ ਮੈਂ ਥੋੜਾ ਜਿਹਾ ਧਨੀਆ ਪਾ ਦਿੱਤਾ ਤੇ ਥੋੜਾ ਜਿਹਾ ਗਾਰਲਿਕ ਪਾਊਡਰ ਪਾ ਦਿੱਤਾ ਤੇ ਜਿਹੜੇ ਚਿੱਲੀ ਫਲੇਕਸ ਸੀਗੇ ਥੋੜੇ ਜਿਹੇ ਉੱਤੇ ਲਾ ਦਿੱਤੇ। ਤਾਂ ਉਹ ਉੱਤੇ ਆਪਾਂ ਲਾ ਕੇ ਇਹਨਾਂ ਨੂੰ ਐਦਾਂ ਬਰੱਸ਼ ਕਰ ਦਾਂਗੇ ਤੇ ਉਹਦੇ ਨਾਲ ਕੀ ਹੈ, ਇਹਦੀ ਜਿਹੜੀ ਫਾਈਨਲ ਲੁੱਕ ਉਹ ਵੀ ਸੋਹਣੀ ਹੋ ਜਾਊਗੀ ਤੇ ਇਹ ਥੋੜੇ ਜਿਹੇ ਖਾਣ 'ਚ ਹੋਰ ਜ਼ਿਆਦਾ ਸਵਾਦ ਹੋ ਜਾਣਗੇ।
ਇੱਦਾਂ ਸਾਰੇ ਪਾਸੇ ਤੁਸੀਂ ਇਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਈਵਨਲੀ ਜਿਹੜਾ ਹੈਗਾ ਉਹ ਕਰ ਸਕਦੇ ਹੋ। ਤੇ ਫਿਰ ਮੈਂ ਤੁਹਾਨੂੰ ਇਹ ਮੇਰੀ ਲੁੱਕ ਹੈਗੀ ਫਾਈਨਲ, ਪਰ ਇਹਨੂੰ ਮੈਂ ਪਲੇਟਿੰਗ ਕਰਕੇ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਇਹ ਜੀ ਮੇਰੀ ਹੈਗੀ final look. You can see all the ਜਿਹੜੀ ਚੀਜ਼ ਸੀਗੀ ਉਹ ਚੰਗੀ ਤਰ੍ਹਾਂ ਮੈਲਟ ਹੋ ਗਈ ਹੈ। ਤੁਸੀਂ ਗ੍ਰੀਨ ਚਟਨੀ ਜਾਂ ਇਹਨੂੰ ਕਿਸੇ ਵੀ ਕੈਚਅਪ ਦੇ ਨਾਲ ਸਰਵ ਕਰ ਸਕਦੇ ਹੋ। ਤੇ ਤੁਸੀਂ ਬਣਾਇਓ ਘਰੇ ਤੇ ਦੱਸਿਓ ਮੈਨੂੰ ਕਿਵੇਂ ਦੇ ਲੱਗੇ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਕਿਵੇਂ ਪਸੰਦ ਆਏ ਜਾਂ ਨਹੀਂ ਆਏ। ਤੇ ਮੈਨੂੰ ਪਲੀਜ਼ ਕਮੈਂਟ ਜ਼ਰੂਰ ਕਰਿਓ ਤੇ ਮੈਨੂੰ ਤੁਹਾਡੇ ਕਮੈਂਟਾਂ ਦੀ ਬਹੁਤ ਜ਼ਰੂਰਤ ਹੈ। ਮੈਂ ਜਾਣਨਾ ਚਾਹੁੰਦੀ ਹਾਂ ਵੀ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਕਿਵੇਂ ਲੱਗਦੀਆਂ। ਤੇ ਆਪਾਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ ਨੈਕਸਟ ਟਾਈਮ ਸੋਹਣੀ ਜਿਹੀ ਵੀਡੀਓ, ਸੋਹਣੀ ਤੇ ਵੈਰੀ ਯੰਮੀ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਲਾਈਕ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਤੇ ਆਪਣਾ ਕਮੈਂਟ ਕਰਕੇ ਸੋਹਣਾ ਸੋਹਣਾ ਮੈਨੂੰ ਦੱਸਿਓ ਵੀ ਯੰਮੀ ਲੱਗੀ ਕਿ ਨਹੀਂ। ਨੈਕਸਟ ਟਾਈਮ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।